ਚੈਨਲ ਬਣਾ ਕੇ ਯੂਟੂਬ ਤੇ Ronaldo ਨੇ ਪਾਤੀ ਧੱਕ, ਬਣਾਤਾ ਵਰਲਡ ਰਿਕਾਰਡ, ਮਿੰਟਾਂ ਦੇ ਵਿੱਚ ਹੋਏ ਕਰੋੜਾਂ Subscriber। ਤੁਹਾਨੂੰ ਦੱਸਦੇ ਕਿ Ronaldo ਦੁਨੀਆ ਦਾ ਅਜਿਹਾ ਪਹਿਲਾ ਇਨਸਾਨ ਹੈ ਜਿਸਨੇ ਹਮੇਸ਼ਾ ਵਰਲਡ ਰਿਕਾਰਡ ਬਣਾਏ ਨੇ, ਚਾਹੇ ਔਨ ਫੀਲਡ ਹੋਵੇ, ਚਾਹੇ ਆਫ ਫੀਲਡ ਹੋਵੇ। ਤੁਹਾਨੂੰ ਦੱਸਦੇ ਕਿ Ronaldo ਨੇ ਥੋੜ੍ਹੇ ਦਿਨ ਪਹਿਲਾਂ ਹੀ ਆਪਣਾ ਚੈਨਲ ਲਾਂਚ ਕੀਤਾ ਸੀ ਤੇ ਥੋੜ੍ਹੇ ਦਿਨਾਂ ਦੇ ਵਿੱਚ ਉਸਦੇ ਕਰੋੜਾਂ Subscriber ਹੋ ਗਏ ਨੇ। ਧੱਕ ਪਾ ਦਿੱਤੀ ਹੈ ਯੂਟੂਬ ਤੇ, ਵਰਲਡ ਰਿਕਾਰਡ ਬਣਾ ਦਿੱਤਾ Ronaldo ਨੇ, ਕਿਉਂਕਿ Ronaldo ਹਮੇਸ਼ਾ ਹੀ ਵਰਲਡ ਰਿਕਾਰਡ ਬਣਾਉਂਦੇ ਆਉਂਦੇ ਰਹਿੰਦੇ ਨੇ, ਚਾਹੇ ਫੁੱਟਬਾਲ ਦੀ ਗਰਾਊਂਡ ਦੇ ਵਿੱਚ ਹੋਵੇ, ਫੁੱਟਬਾਲ ਟੂਰਨਾਮੈਂਟ ਦੇ ਵਿੱਚ ਹੋਵੇ, ਹੁਣ ਚਾਹੇ ਸੋਸ਼ਲ ਮੀਡੀਆ ਤੇ ਵੀ ਹੋਵੇ। ਸਿਰਫ ਬਾਰਾਂ ਵੀਡੀਓਜ਼ ਹੀ ਪਾਈਆਂ ਨੇ ਉਸਨੇ ਤੇ ਬਾਰਾਂ ਵੀਡੀਓਜ਼ ਦੇ ਨਾਲ ਕਰੋੜਾਂ Subscriber ਹਾਸਲ ਕਰ ਲਏ ਨੇ ਤੇ ਇੱਕ ਦਿਨ ਦੇ ਵਿੱਚ ਹੀ ਤਿੰਨੇ ਪਲੇ ਬਟਨ ਵੀ ਪ੍ਰਾਪਤ ਕਰ ਲਏ ਨੇ Ronaldo ਨੇ, ਕਿਉਂਕਿ ਯੂਟੂਬ ਦੇ ਵੱਲੋਂ ਦਿੱਤੇ ਜਾਂਦੇ ਨੇ ਇੱਕ ਲੱਖ ਤੇ, ਇੱਕ ਮਿਲੀਅਨ ਤੇ ਤੇ ਦਸ ਮਿਲੀਅਨ ਤੇ ਬਟਨ ਦਿੱਤੇ ਜਾਂਦੇ ਨੇ ਗਿਫਟ ਵਜੋਂ, ਤੇ Ronaldo ਨੇ ਇੱਕ ਦਿਨ ਦੇ ਵਿੱਚ ਇਹ ਤਿੰਨੇ ਬਟਨ ਹਾਸਲ ਕਰ ਲਏ ਨੇ। Golden button, silver button, diamond button ਪ੍ਰਾਪਤ ਕਰ ਲਏ ਨੇ ਇੱਕ ਦਿਨ ਦੇ ਵਿੱਚ ਹੀ। Ronaldo ਨੇ ਰਿਕਾਰਡ ਬਣਾ ਦਿੱਤਾ ਹੈ ਯੂਟੂਬ ਤੇ, ਕਿਉਂਕਿ Ronaldo ਦੁਨੀਆ ਤੇ ਅਜਿਹਾ ਪਹਿਲਾ ਇਨਸਾਨ ਹੈ ਜਿਸਨੇ ਇੱਕ ਦਿਨ ਦੇ ਵਿੱਚ ਹੀ ਇੰਨੇ ਕਰੋੜਾਂ Subscriber ਹਾਸਲ ਕਰ ਲਏ ਨੇ, ਤਿੰਨੇ ਪਲੇ ਬਟਨ ਵੀ ਹਾਸਲ ਕਰ ਲਏ ਨੇ। ਤੇ Ronaldo ਦਾ ਯੂਟੂਬ ਤੇ ਹੁਣ ਮਿਸਟਰ ਬੀਸਟ ਦੇ ਨਾਲ ਕੰਪੀਟੀਸ਼ਨ ਚੱਲ ਰਿਹਾ, ਵੱਡਾ ਤਕੜਾ ਮੁਕਾਬਲਾ ਚੱਲ ਰਿਹਾ ਦੋਵਾਂ ਦੇ ਵਿਚਕਾਰ, ਕਿਉਂਕਿ ਯੂਟੂਬ ਤੇ ਸਭ ਤੋਂ ਵੱਧ Subscriber ਅਗਰ ਕਿਸੇ ਦੇ ਨੇ ਤਾਂ ਮਿਸਟਰ ਬੀਸਟ ਦੇ ਨੇ, ਤਿੰਨ ਸੌ ਮਿਲੀਅਨ ਤੋਂ ਉੱਪਰ। ਤੇ ਲਗਾਤਾਰ ਜਿਸ ਤਰ੍ਹਾਂ Ronaldo ਦੇ ਮਿੰਟੋ ਮਿੰਟੀ Subscriber ਵੱਧ ਰਹੇ ਨੇ, ਲੱਗਦਾ ਕਿ ਥੋੜ੍ਹੇ ਦਿਨਾਂ ਦੇ ਵਿੱਚ ਮਿਸਟਰ ਬੀਸਟ ਦਾ ਵੀ ਰਿਕਾਰਡ ਟੁੱਟ ਜਾਵੇਗਾ ਯੂਟੂਬ ਤੇ। ਬਾਕੀ ਤੁਹਾਡਾ ਕੀ ਕਹਿਣਾ ਹੈ ਯੂਟੂਬ ਤੇ Ronaldo ਦੇ ਵੱਲੋਂ ਬਣਾਏ ਗਏ ਇਸ ਵਰਲਡ ਰਿਕਾਰਡ ਬਾਰੇ ਤੇ ਕਿੰਨੇ ਦਿਨਾਂ ਦੇ ਵਿੱਚ ਮਿਸਟਰ ਬੀਸਟ ਦਾ ਰਿਕਾਰਡ ਤੋੜ ਦੇਣਗੇ Ronaldo? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।